ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਏਸੀਪੀ ਦੱਸਦੀ ਕੇਂਦਰ ਜਸਪਾਲ ਸਿੰਘ ਤੇ ਮੁੱਖ ਅਫਸਰ ਥਾਣਾ ਈ-ਡਵੀਜ਼ਨ ਇੰਸਪੈਕਟਰ ਸ਼ਮਿੰਦਰ ਸਿੰਘ ਤੇ ਡਰੱਗ ਵਿਭਾਗ ਦੇ ਜ਼ੋਨਲ ਲਾਇਸੈਂਸ ਅਥਾਰਟੀ ਵੱਲੋਂ ਕੁਲਵਿੰਦਰ ਸਿੰਘ ਤੇ ਡਰੱਗ ਇੰਸਪੈਕਟਰ ਬਬਲੀਨ ਕੌਰ ਵੱਲੋਂ ਪ੍ਰੈਗਾਬੈਲਿਨ ਤੇ ਗੈਰ ਕਾਨੂੰਨੀ ਵਿਕਰੀ ਖਿਲਾਫ ਸਾਂਝਾ ਆਪਰੇਸ਼ਨ ਚਲਾਇਆ ਗਿਆ ਹੈ।
ਹਾਂਜੀ ਸਰ।
ਅ, ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਉਹਨਾਂ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਅੱਜ ਮਿਤੀ ਪੰਜ ਚਾਰ ਪੱਚੀ ਨੂੰ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਕਟਰਾ ਸ਼ੇਰ ਸਿੰਘ ਮਾਰਕੀਟ ਵਿੱਚ ਗਣੇਸ਼ ਫਾਰਮਾ ਨਾਂ ਦੀ ਦੁਕਾਨ ਦੇ ਉੱਤੇ ਇੰਸਪੈਕਸ਼ਨ ਕੀਤੀ ਗਈ। ਇੰਸਪੈਕਸ਼ਨ ਦੌਰਾਨ ਨਸ਼ੇ ਦੇ ਦੁਰਵਰਤੋਂ ਕੀਤੀਆਂ ਜਾਣ ਵਾਲੀਆਂ ਕੁਝ ਦਵਾਈਆਂ ਮਿਲੀਆਂ। ਉਸ ਉਪਰੰਤ ਮੁਖਬਰੇ ਖਾਸ ਦੀ ਇਤਲਾਹ ਤੇ ਉਹਨਾਂ ਦੇ ਇੱਕ ਗੋਡਾਊਨ ਤੇ ਰੇਡ ਕੀਤੀ ਗਈ, ਜੋ ਕਿ ਬਿਨਾਂ ਲਾਇਸੈਂਸ ਸੀ, ਜਿਸ ਵਿੱਚੋਂ ਇੱਕ ਲੱਖ ਅੜਤਾਲੀ ਇੱਕ ਲੱਖ ਅੜਤਾਲੀ ਹਜ਼ਾਰ ਅੱਠ ਸੌ ਕੈਪਸੂਲ ਬਰਾਮਦ ਕੀਤੇ ਗਏ ਨਸ਼ੇ ਦੇ ਤੌਰ ਤੇ ਜੋ ਦੁਰਵਰਤੋਂ ਕੀਤੀ ਜਾਂਦੀ ਹੈ, ਜਿਨ੍ਹਾਂ ਦੀ ਨਾ ਹੀ ਉਸ ਦੁਕਾਨ ਦੇ ਉੱਤੇ ਕੋਈ ਲਾਇਸੈਂਸ ਸੀ, ਤੇ ਨਾਲ ਹੀ ਇੱਕ ਲੱਖ ਇਕਵੰਜਾ ਹਜ਼ਾਰ ਦੋ ਸੌ ਗੋਲੀਆਂ ਵੀ ਜ਼ਬਤ ਕੀਤੀਆਂ ਗਈਆਂ। ਇਹਨਾਂ ਦਵਾਈਆਂ ਦਾ ਮਾਲਕ ਅਮਿਤ ਕੁਮਾਰ ਕੋਈ ਵੀ ਰਿਕਾਰਡ ਨਹੀਂ ਦਿਖਾ ਪਾਇਆ। ਇਹਨਾਂ ਦਵਾਈਆਂ ਦੀ ਕੁੱਲ ਕੀਮਤ ਲਗਭਗ ਉਣਹੱਤਰ ਲੱਖ ਰੁਪਇਆ ਹੈ। ਟੀਮ ਵਿੱਚ ਪੁਲਿਸ ਵੱਲੋਂ ਵੀ ਬਹੁਤ ਸਹਿਯੋਗ ਦਿੱਤਾ ਗਿਆ, ਜਿਸ ਵਿੱਚ ਏਸੀਪੀ ਸਾਹਿਬ ਖੁਦ, ਏਸੀਪੀ ਸੈਂਟਰਲ ਅ, ਜਸਪਾਲ ਸਿੰਘ ਜੀ ਅ, ਖੁਦ ਆਏ ਹਾਜ਼ਰ ਹੋਏ ਤੇ ਉਹਨਾਂ ਦੀ ਟੀਮ।